ਤੇ ਸਲਵਾਰ ਨਾਲ ਦਾ ਕੱਪੜਾ ਲਾ ਕੇ ਆਪਾਂ ਕਿਸ ਤਰ੍ਹਾਂ ਪਾਈਪਿੰਗ ਕਰ ਸਕਦੇ ਹਾਂ, ਬਿਨਾਂ ਪਾਈਪਿੰਗ ਬਿਨਾਂ ਲੈਸ ਤੋਂ ਆਪਾਂ ਪਾਈਪਿੰਗ ਕਿਵੇਂ ਕੱਢ ਸਕਦੇ ਹਾਂ। ਤੇ ਪਹਿਲਾਂ ਆਪਾਂ ਨੇ ਆਹ ਗਲਾ ਜੜ ਕੇ ਰੱਖ ਲਿਆ ਸਲਵਾਰ ਨਾਲ ਦੇ ਕੱਪੜੇ ਤੇ, ਇਸ ਤਰ੍ਹਾਂ ਜੜ ਕੇ ਪ੍ਰੈਸ ਨਾਲ ਵੀ ਲਾ ਸਕਦੇ ਹਾਂ ਤੇ ਐਂ ਸਿਲਾਈ ਨਾਲ ਵੀ ਜੜ ਸਕਦੇ ਹਾਂ। ਤੇ ਵਿਚਾਲੇ ਆਪਾਂ ਇਸ ਤਰ੍ਹਾਂ ਕੱਟ ਲਾ ਲਿਆ ਇਹਦੇ, ਕਮੀਜ਼ ਤੇ ਵੀ ਇਸ ਤਰ੍ਹਾਂ ਕੱਟ ਲਾ ਕੇ ਤੇ ਇਹਦਾ ਪੂਰਾ ਸੈਂਟਰ ਕਰਕੇ ਆਪਾਂ ਧਰ ਲੈਣਾ, ਬਿਲਕੁਲ ਸੈਂਟਰ ਦੇ ਵਿੱਚ ਕਰਕੇ ਰੱਖ ਲੈਣਾ। ਤੇ ਇੱਥੇ ਵੀ ਆਪਾਂ ਜਿਹੜਾ ਨਿਸ਼ਾਨ ਲਗਾਇਆ, ਆਪਣੀ ਕਰੀਜ਼ ਬਣਾਈ ਵੀ ਹੈ, ਜਿਹੜੀ ਚੁੰਝ ਹੈ ਇਹ ਆਪਾਂ ਉੱਤੇ ਰੱਖ ਲੈਣੀ ਹੈ ਬਿਲਕੁਲ ਬਰੋਬਰ ਕਰਕੇ। ਤੇ ਹੁਣ ਆਪਾਂ ਜਿਹੜੀ ਸਿਲਾਈ ਮਾਰਨੀ ਆ ਉਹ ਕਿਵੇਂ ਮਾਰਨੀ ਹੈ, ਸਿਲਾਈ ਆਪਾਂ ਬਿਲਕੁਲ ਇਹਦੇ ਇਸ ਤਰ੍ਹਾਂ ਨਾਲ ਛੱਡ ਛੱਡ ਕੇ ਲਗਾਉਣੀ ਹੈ। ਸਾਰੀ ਸਿਲਾਈ ਆਪਾਂ ਇੰਨਾ ਇੰਨਾ ਸੰਨ ਜਿਹੜਾ ਹੈ ਇੰਨੀ ਇੰਨੀ ਛੱਡ ਕੇ ਇੱਥੇ ਸਿਲਾਈ ਆਪਾਂ ਲਾਵਾਂਗੇ ਇਹਦੀ। ਗਲਾ ਆਪਾਂ ਪੂਰਾ ਤਰ੍ਹਾਂ ਸੈੱਟ ਕਰ ਲੈਣਾ। ਜੇਕਰ ਆਪਾਂ ਤੋਂ ਨਹੀਂ ਆਏ ਸੈੱਟ ਆਉਂਦਾ ਤੇ ਆਪਾਂ ਇੱਥੇ ਸੂਈ ਪੈਨ ਵੀ ਲਾ ਸਕਦੇ ਹਾਂ। ਤੇ ਮੈਂ ਇਹਨੂੰ ਇਸੇ ਤਰ੍ਹਾਂ ਹੀ ਫੜ ਕੇ ਲਾਉਂਗੀ, ਤੇ ਤੁਸੀਂ ਅਗਰ ਜੇਕਰ ਨਹੀਂ ਸੈੱਟ ਆਉਂਦਾ ਤੇ ਇਸ ਜਗ੍ਹਾ ਇਸ ਜਗ੍ਹਾ ਤੇ ਇਸ ਜਗ੍ਹਾ ਤੇ ਪੈਨ ਲਾ ਸਕਦੇ ਹੋ। ਬਿਲਕੁਲ ਆਪਾਂ ਇੱਕੋ ਇੱਕੋ ਜਿਹਾ ਸਾਨੂੰ ਛੱਡਣਾ ਹੈ ਵੀ ਆਪਣੀ ਜਿਹੜੀ ਬਾਹਰ ਪਾਈਪਿੰਗ ਨਿਕਲੂਗੀ ਉਹ ਪੂਰੀ ਵਧੀਆ ਫਿਨਿਸ਼ਿੰਗ ਦੇ ਨਾਲ ਨਿਕਲੇ। ਇਸ ਤਰ੍ਹਾਂ ਆਪਣੀ ਸਾਰੀ ਲੱਗ ਗਈ ਹੈ, ਇੱਕ ਇੱਕ ਪੈਰ ਦੇ ਬਕੇ ਨੂੰ ਆਪਾਂ ਇਹ ਛੱਡ ਲਿਆ। ਹੁਣ ਆਪਾਂ ਇਹਦੀ ਕਰਾਂਗੇ ਕਟਿੰਗ। ਕਟਿੰਗ ਵੀ ਆਪਾਂ ਇੱਕ ਇੱਕ ਸਿਲਾਈ ਜੋ ਆਪਾਂ ਛੱਡ ਕੇ ਜਿਵੇਂ ਇਸ ਤਰ੍ਹਾਂ ਕੱਟਦੇ ਕੱਟਾਂਗੇ ਤਾਂ ਕਿ ਆਪਣੀ ਜਿਹੜੀ ਇਹ ਸਿਲਾਈ ਨਾ ਕੱਟੀ ਜਾਵੇ। ਹੁਣ ਆਪਾਂ ਜਿਹੜੇ ਆ ਆਪਣੇ ਖੂੰਜੇ ਬਣੇ ਹੋਏ ਆਪਾਂ ਇਹਨਾਂ ਤੇ ਇਸ ਤਰ੍ਹਾਂ ਕੱਟ ਲਾ ਲੈਣੇ ਆ। ਕੱਟ ਆਪਾਂ ਬਿਲਕੁਲ ਪਿਛਾਂਹ ਰੱਖਣੀ ਹੈ ਸੋ ਸਿਉਣ ਤੋਂ, ਐ ਨਾ ਹੋਵੇ ਵੀ ਆਪਣੇ ਘਰ ਸਿਲਾਈ ਕੱਟੀ ਜਾਵੇ।
ਇਸ ਤਰੀਕੇ ਦੇ ਨਾਲ ਹੁਣ ਆਪਾਂ ਇਹਨੂੰ ਅੰਦਰ ਬਾਹਰ ਨੂੰ ਫੋਲਡ ਕਰਾਂਗੇ ਤੇ ਆਪਣੀ ਇਸ ਤਰ੍ਹਾਂ ਪਾਈਪਿੰਗ ਇਹ ਨਿਕਲ ਆਊਗੀ। ਹੁਣ ਆਪਾਂ ਤੁਹਾਨੂੰ ਸਿਲਾਈ ਮਾਰ ਕੇ ਦਿਖਾਉਣੀ ਹੈ। ਸਾਰੀ ਆਪਾਂ ਇੱਕੋ ਇੱਕੋ ਜਿਹੀ ਪਾਈਪਿੰਗ ਕੱਢਣੀ, ਇੱਕੋ ਜਿਹੀ ਸਿਲਾਈ ਮਾਰ ਕੇ। ਹੱਥ ਨਾਲ ਪੂਰੀ ਆਪਾਂ ਇਹ ਕੱਪੜੇ ਨੂੰ ਪ੍ਰੈਸ ਕਰ ਲੈਣਾ। ਇਸ ਤਰੀਕੇ ਦੇ ਨਾਲ ਆਪਾਂ ਇਹ ਪਾਈਪਿੰਗ ਕੱਢ ਸਕਦੇ ਹਾਂ। ਇਸ ਤਰੀਕੇ ਦੇ ਨਾਲ ਇਹ ਆਪਣੀ ਪਾਈਪਿੰਗ ਨਿਕਲੂਗੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ। ਧੰਨਵਾਦ ਜੀ।